ਆਪਣੇ ਨਾ ਜੀ ਗੈਸ ਜੀ ਬਾਹਲੀ ਬਣਦੀ ਸੀਗੀ, ਬਦਹਾਜ਼ਮੀ ਰਹਿੰਦੀ ਸੀਗੀ ਜੀ।
ਜੀ।
ਹਾਂਜੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ ਇਹ?
ਇਹ ਹੋ ਗਿਆ ਸੀਗਾ ਜੀ ਸਾਲ ਸਾਰਾ ਹੋ ਗਿਆ ਸੀਗਾ ਜੀ।
ਇੱਕ ਸਾਲ।
ਹਾਂਜੀ।
ਸਾਲ ਤੋਂ ਆਪਾਂ ਟ੍ਰੀਟਮੈਂਟ ਕਿੰਨਾ ਕੁ ਲਿਆ ਇਸ ਨੂੰ ਠੀਕ ਕਰਨ ਵਾਸਤੇ?
ਲਿਆ ਸੀਗਾ ਜੀ, ਬਸ ਇੱਕ ਦੋ ਡਾਕਟਰ ਸਾਹਿਬ ਕੋਲ ਗਏ।
ਓਕੇ ਓਕੇ ਮਤਲਬ ਤੁਹਾਨੂੰ ਜਿਹੜੀ ਤੁਸੀਂ ਦੱਸ ਰਹੇ ਸੀ, ਕੀ ਕੀ ਤਕਲੀਫ ਆਉਂਦੀ ਸੀ?
ਹਾਂਜੀ।
ਜਿਵੇਂ ਤੁਸੀਂ ਕਹਿੰਦੇ ਸੀ ਵੀ ਦੁਪਹਿਰ ਤੋਂ ਬਾਅਦ ਸਾਹ ਜਿਹਾ ਰੁਕਣ ਲੱਗ ਜਾਂਦਾ, ਘਬਰਾਹਟ ਜਿਹੀ ਹੁੰਦੀ, ਕੀ ਕੀ?
ਘਬਰਾਹਟ ਜੀ ਹੋਣ ਲੱਗ ਜਾਂਦੀ ਸੀਗੀ ਜੀ ਜਦੋਂ ਸ਼ਾਮ ਜੇ ਨੂੰ ਤੇ ਇੱਥੋਂ ਸਾਹ ਜਿਹਾ ਰੁਕਣ ਲੱਗ ਜਾਂਦਾ।
ਜੀ ਜੀ ਜੀ। ਓਕੇ ਓਕੇ ਫਿਰ ਤੁਸੀਂ ਕੀ ਕਰਦੇ ਸੀ ਇਹਦੇ ਲਈ, ਜਦੋਂ ਤੁਸੀਂ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਸੀ ਤੁਹਾਨੂੰ?
ਹਾਂਜੀ। ਜ਼ਿਆਦਾ ਬਸ ਗੈਸ ਜਾਂ ਤੇਜ਼ਾਬ ਦਾ ਕੋਈ ਦਵਾਈ ਲੈ ਲੈਂਦੇ ਸੀਗੇ ਜੀ, ਬਸ ਉਹਦੇ ਨਾਲ ਐਂ ਲੱਗਦਾ ਸੀਗਾ ਜੀ।
ਓਕੇ ਓਕੇ। ਜੀ ਜੀ ਜੀ।
ਹਾਂਜੀ।
ਅੱਛਾ, ਆਪਣੇ ਕੋਲ ਟ੍ਰੀਟਮੈਂਟ ਲੈਣ ਤੋਂ ਬਾਅਦ ਕਿੰਨੇ ਕੁ ਟਾਈਮ ਬਾਅਦ ਤੁਹਾਨੂੰ ਫਰਕ ਪੈਣ ਲੱਗ ਗਿਆ ਸੀ?
ਆਪਣੇ ਦਾ 20 ਕੁ ਦਿਨਾਂ ਬਾਅਦ, ਅਸਲ ਤਾਂ ਪਹਿਲੀ ਦਵਾਈ 'ਤੇ ਹੀ ਫਰਕ ਪੈ ਗਿਆ ਸੀਗਾ ਜੀ, ਪਤਾ ਲੱਗ ਗਿਆ ਸੀਗਾ ਜੀ।
ਓਕੇ ਜੀ ਜੀ।
ਉਹ ਜਮਾ 15-20 ਦਿਨਾਂ 'ਚ ਜਮਾ ਠੀਕ ਹੋ ਗਏ ਸੀ।
ਜਮਾਂ ਠੀਕ ਹੋ ਗਏ। ਹੁਣ ਕੋਈ ਸਾਹ ਨਹੀਂ ਰੁਕਦਾ?
ਨਾ ਜੀ, ਹੁਣ ਜਮਾ ਨਾ ਜੀ, ਜਮਾ ਠੀਕ।
ਕੋਈ ਘਬਰਾਹਟ ਨਹੀਂ ਹੁੰਦੀ? ਰੋਟੀ ਪਾਣੀ ਹਜਮ ਸਹੀ ਆ ਰਿਹਾ?
ਹਾਂਜੀ ਹਾਂਜੀ।
ਠੀਕ ਹੈ। ਜਿਵੇਂ ਅੱਗੇ ਕੱਸਿਆ ਜਿਹਾ ਰਹਿੰਦਾ ਸੀ, ਪੇਟ ਸਾਫ਼ ਨਹੀਂ ਸੀ ਹੁੰਦਾ ਚੰਗੀ ਤਰ੍ਹਾਂ, ਉਹ ਚੀਜ਼ਾਂ ਸੌਖੀਆਂ ਨੇ ਹੁਣ ਤੁਹਾਡੀਆਂ?
ਨਾ ਨਾ, ਹੁਣ ਤਾਂ ਜਮਾ ਠੀਕ ਹੈ ਜੀ। ਹਾਂਜੀ।
ਚਲੋ, ਸ਼ੁਕਰ ਆ ਪਰਮਾਤਮਾ ਦਾ। ਹੁਣ ਅੱਜ ਦੀ ਘੜੀ ਤੁਸੀਂ ਬਿਲਕੁਲ ਠੀਕ ਫੀਲ ਕਰਦੇ ਹੋ ਆਪਣੇ ਆਪ ਨੂੰ?
ਬਿਲਕੁਲ ਠੀਕ ਹੈ ਜੀ ਜਮਾ ਹੁਣ।
ਓਕੇ, ਕੋਈ ਭਾਰਾਪਨ ਨਹੀਂ, ਕੋਈ ਕਸਾ ਨਹੀਂ, ਕੋਈ ਸਾਹ ਨਹੀਂ ਚੜ੍ਹਦਾ?
ਨਾ ਨਾ। ਹਾਂਜੀ।
ਠੀਕ ਹੈ। ਕੰਮ ਕੁਮ ਕਰ ਲੈਂਦੇ ਹੋ ਵਧੀਆ?
ਕੰਮ ਸਾਰਾ ਕਰਦੇ ਹਾਂ ਜੀ ਵਧੀਆ।
ਮਨ ਖੁਸ਼ ਰਹਿੰਦਾ?
ਹਾਂਜੀ।